ਕੀਤੀ ਹੈ ਤੇ ਕੀ ਕੀ ਸਰ ਬਰਾਮਦ ਹੋਇਆ?
ਇਹ ਜੀ ਅ, ਪਿੰਡ ਰਾਣੀਵਾਲਾ ਪੈਂਦਾ ਜੀ, ਥਾਣਾ ਚੋਹਲਾ ਸਾਹਿਬ। ਉੱਥੇ ਮਿਤੀ ਇੱਕ ਦੋ ਦੀ ਦਰਮਿਆਨੀ ਰਾਤ ਨੂੰ ਦੋ ਘਰਾਂ 'ਚ ਚੋਰੀ ਹੋਈ ਸੀ, ਜਿਹਦੇ ਵਿੱਚੋਂ ਗਹਿਣਾ, ਅ, ਕੜਾ ਸੋਨਾ, ਘੜੀਆਂ ਵਗੈਰਾ, ਮੁੰਦਰੀਆਂ, ਇਹ ਚੀਜ਼ਾਂ ਚੋਰੀ ਹੋਈਆਂ ਸੀ। ਤੇ ਇਸ ਦੇ ਸੰਬੰਧ ਵਿੱਚ ਥਾਣਾ ਚੋਹਲਾ ਸਾਹਿਬ 'ਚ ਐਫ ਆਈ ਆਰ ਨੰਬਰ ਛਿਆਲੀ ਦਰਜ ਕੀਤੀ ਗਈ ਸੀ ਨਵੇਂ ਕਾਨੂੰਨ ਦੇ ਤਹਿਤ, ਤੇ ਉਹਦੀ ਦਰਜ ਕਰਕੇ ਮੁਕੱਦਮਾ ਤੇ ਤਫਤੀਸ਼ ਜਿਹੜੀ ਥਾਣਾ ਚੋਹਲਾ ਸਾਹਿਬ ਦੀ ਪੁਲਿਸ ਵੱਲੋਂ ਕੀਤੀ ਗਈ ਸੀ। ਤੇ ਦੌਰਾਨੇ ਤਫਤੀਸ਼ ਉਸੇ ਪਿੰਡ ਦੇ ਤਿੰਨ ਮੁੰਡੇ ਨੇ, ਰਾਜਨ, ਧਰਮਿੰਦਰ ਸਿੰਘ ਅਤੇ ਗਗਨਦੀਪ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਗ੍ਰਿਫਤਾਰ ਕਰਕੇ ਜੋ ਇਹਨਾਂ ਨੇ ਚੋਰੀ ਕੀਤਾ ਸੀ ਉਹਦੀ ਬਰਾਮਦਗੀ ਕਾਫੀ ਹੱਦ ਤੱਕ ਹੋ ਚੁੱਕੀ ਹੈ, ਜਿਹਦੇ ਵਿੱਚ ਸੋਨਾ, ਕੜਾ, ਵਾਲੀਆਂ, ਮੁੰਦਰੀਆਂ, ਮੋਬਾਈਲ ਫੋਨ, ਨੌ ਮੋਬਾਈਲ ਫੋਨ ਨੇ, ਲੇਡੀਜ਼ ਪਰਸ, ਪੰਜ ਘੜੀਆਂ, ਜਿ- ਜਿੰਨਾ ਸਮਾਨ ਚੋਰੀ ਹੋਇਆ ਸੀ ਉਹ ਤੋਂ ਸੱਤਰ ਅੱਸੀ ਪਰਸੈਂਟ ਬਰਾਮਦ ਹੋ ਚੁੱਕਿਆ, ਜਿਹਦੀ ਕੀਮਤ ਕੋਈ ਅੱਠ ਦਸ ਲੱਖ ਦਾ ਅੱਠ ਦਸ ਲੱਖ ਬਣਦੀ ਹੈ। ਤੇ ਕੱਲ੍ਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਕੱਲ੍ਹ ਰਾਤ, ਤੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ। ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿੰਨੀਆਂ ਵੀ ਇਲਾਕੇ 'ਚ ਹੋਰ ਚੋਰੀਆਂ ਹੋਈਆਂ ਜਾਂ ਉਸ ਪਿੰਡ 'ਚ ਹੋਈਆਂ, ਉਹਨਾਂ ਬਾਰੇ ਵੀ ਪਤਾ ਜੀ ਕੀਤੀ ਜਾਏਗੀ।
ਸਰ, ਇਹਨਾਂ ਦਾ ਗੈਂਗ ਵੀ ਹੈਗਾ ਜੀ?
ਆਪਾਂ ਕਰ ਰਹੇ ਹਾਂ ਤਫਤੀਸ਼।
ਸਰ, ਇੱਕ ਚੋਰੀ ਫਤਿਹਾਬਾਦ ਆਈ, ਉਹਨਾਂ ਵੀ ਇਹਦਾ ਲੱਗਦਾ ਕੋਈ ਤਾਲੁਕ ਹੋ ਸਕਦਾ ਹੈ?
ਆਪਾਂ ਪੁੱਛਗਿੱਛ ਕਰਾਂਗੇ ਜੀ।
ਜਿਹੜੀ ਜੱਜ ਘਰ ਚੋਰੀ।
ਹਾਂ, ਪੁੱਛਗਿੱਛ ਕਰਾਂਗੇ ਸਾਰੀਆਂ ਚੋਹਲਾ ਸਾਹਿਬ ਅ, ਦੇ ਏਰੀਏ 'ਚ ਜਾਂ ਤਰਨਤਾਰਨ ਜ਼ਿਲ੍ਹੇ 'ਚ ਜਾਂ ਹੋਰ ਵੀ ਜਿੱਥੇ ਲਾਗੇ ਜਾ ਕੇ ਚੋਰੀਆਂ, ਸਾਰੀਆਂ ਬਾਰੇ ਪੁੱਛਗਿੱਛ ਕੀਤੀ ਜਾਏਗੀ।
ਇਹਨਾਂ ਨੇ ਜਿਹੜਾ ਸਮਾਨ ਜਿਹੜਾ ਆ ਉਹ ਚੋਰੀ ਕੀਤਾ ਸੀ, ਉਹ ਵੇਚਿਆ ਵੀ ਆ ਕਿਤੇ?
ਨਹੀਂ, ਇਹਨਾਂ ਕੋਲ ਜਿਹੜਾ ਸੱਤਰ ਅੱਸੀ ਪਰਸੈਂਟ ਦੀ ਬਰਾਮਦਗੀ ਹੋ ਚੁੱਕੀ ਆ, ਬਾਕੀ ਬਾਰੇ ਜੇ ਤਫਤੀਸ਼ ਕਰਨੀ ਬਾਕੀ।
ਕਿੱਥੋਂ ਸਰ ਇਹਨਾਂ
ਬਰਾਮਦਗੀ ਇਹਨਾਂ ਹੋਈ ਹੈ ਸਰ ਕਿ ਜਾਂ ਦੁਕਾਨਾਂ ਤੋਂ ਹੋਈ ਹੈ?
ਨਹੀਂ ਨਹੀਂ, ਇਹਨਾਂ ਦੇ ਕੋਲੋਂ ਹੋਈ ਹੈ। ਇਹਨਾਂ ਦੀ ਕ- ਆਪਾਂ ਆਪਣੀ ਕਸਟਡੀ 'ਚ ਹੋਈ ਹੈ।
ਕਿੰਨੇ ਦਾ ਸਮਾਨ ਬਣਦਾ ਜੀ?
ਸਮਾਨ ਸਰ ਕਿੱਥੇ ਰੱਖਿਆ ਸਰ ਇਹਨਾਂ ਨੇ?
ਬਸ ਲੁਕਾ ਕੇ ਰੱਖਿਆ ਸੀ ਘਰਾਂ ਦੇ ਵਿੱਚ।
ਕੋਈ ਹਥਿਆਰ ਵਗੈਰਾ ਵੀ ਇਹਨਾਂ ਕੋਲ ਸੀ ਜਾਂ ਨਹੀਂ?
ਨਹੀਂ, ਹਥਿਆਰ ਦੀ ਗੱਲ ਅਜੇ ਸਾਹਮਣੇ ਨਹੀਂ ਆਈ, ਫਿਰ ਵੀ ਅਜੇ ਉਹਨਾਂ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ, ਜੋ ਵੀ ਆਈ ਸਾਹਮਣੇ ਗੱਲ ਉਹਦੇ ਮੁਤਾਬਕ ਕਰੀ।
ਇਹ ਸਰ ਕਿੱਥੋਂ ਗ੍ਰਿਫਤਾਰ ਗ੍ਰਿਫਤਾਰ ਸਰ ਕਿੱਥੋਂ ਕੀਤੇ ਗਏ ਜੀ?
ਗ੍ਰਿਫਤਾਰ ਇਹ ਗਗਨਦੀਪ ਸਿੰਘ ਜਿਹੜਾ ਦੋਸ਼ੀ, ਇਹਦੇ ਘਰੋਂ ਗ੍ਰਿਫਤਾਰ।
ਕਿੱਥੋਂ ਸਰ?
ਸਰ, ਇਹ ਕਿੰਨੇ ਕੁ ਦਾ ਸਮਾਨ ਬਣਦਾ ਹੈ?
ਅੱਠ ਦਸ
ਸਰ, ਇੱਕ ਇੱਕ ਹੋਰ ਹੈਗਾ ਕਿ ਕੱਲ ਇੱਕ ਤੁਹਾਨੂੰ ਪਤਾ ਸਰਹਾਲੀ ਵਿੱਚ ਦੁਕਾਨ, ਖਾਰੇ ਪਿੰਡ ਵਿੱਚ ਦੁਕਾਨ ਦੇ ਉੱਤੇ ਲੁੱਟ ਖੋਹ ਦੀ ਵਾਰਦਾਤ ਮੈਡੀਕਲ ਸਟੋਰ ਦੀ ਹੋਈ ਆ, ਤੇ ਸਰ ਉਹਦੇ ਬਾਰੇ ਕੀ ਕਿਸ ਤਰ੍ਹਾਂ?
ਇਹਦੇ ਬਾਰੇ ਨਹੀਂ, ਉਹ ਮੇਰੇ ਅੰਦਰ ਨਹੀਂ ਪੈਂਦਾ, ਪਲੀਜ਼ ਉਹਦੇ ਬਾਰੇ ਨਹੀਂ ਮੈਨੂੰ ਪਤਾ।
ਅੱਛਾ, ਚਲੋ।